ਸੂਆ ਸੂਈ ਹੈ?
ਦੂਜਾ ਸੂਆ ਜੀ, ਛੇ ਦੰਦ।
ਕਦੋਂ ਕਦੋਂ ਸੂਈ ਹੈ ਵੀਰੇ?
ਇਹ ਸੂਈ ਹੈ ਪਰਸੋਂ ਜੀ।
ਛੇ ਦੰਦ, ਦੂਜਾ ਸੂਆ, ਪਰਸੋਂ ਦੀ ਸੂਈ ਵੀ।
ਹਾਂਜੀ।
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ?
ਚੋਣ ਬਹੁਤ ਵਧੀਆ ਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਬੱਚਾ ਕੀ ਦੇਤਾ ਇਹਨੇ?
ਨਹੀਂ ਨਹੀਂ, ਬੱਸਾ ਦਿੱਤਾ ਜੀ।
ਬੱਚਾ ਦੇਤਾ ਬਾਈ। ਮੋਬਾਈਲ ਨੰਬਰ 9872796931, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
96931।
ਲੇਵਾ ਨੇੜ ਤੋਂ ਚੈੱਕ ਕਰ ਲਓ, ਮੂਹਰੋਂ ਲੇਵਾ ਦੇਖੋ ਬਈ, ਪੰਡ ਲੇਵੇ ਦੀ ਆ। ਕਿੰਨਾ ਦੁੱਧ ਦੇਊ ਯਾਰ ਐਸਟੀਮੇਟ?
ਦੁੱਧ 20 ਕਿਲੋ ਦੇ ਦੂ ਜੀ।
ਠੀਕ ਆ ਬਾਈ।
17, 17.5 ਕਿਲੋ ਪਹਿਲੇ ਸੂਏ ਦਿੱਤਾ ਵਾ।
ਜਰਸੀ ਬਰੀਡ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂ, ਪਰਸੋਂ ਦੀ ਸੂਈ ਦੇ ਨਾਲ ਦਾ ਨਾਲ ਹੀ ਆ ਬੱਸੇ ਦਾ ਜੀ।
ਤੇ ਮੁੱਲ ਕੀ ਆ ਜਾਇਜ਼?
ਮੁੱਲ ਕਰਾਉਣਾ ਤਾਂ ਇਹਦਾ 70,000 ਰੁਪਿਆ ਬਸ, 63,000 ਰੁਪਿਆ ਦਾ ਲੈਣਾ।
ਠੀਕ ਹੈ, 63,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ।
ਹਾਂ ਹੂੰ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਚੱਲੋ। ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ, ਚਾਰ ਦੰਦ, ਮਗਰ ਬੱਸੀ ਆ, ਇਹ ਕੱਲ ਦੀ ਸੂਈ ਵੀ ਹੈ।
ਚਾਰ ਦੰਦ, ਕੱਲ ਦੀ ਸੂਈ ਆ।
ਹਾਂ, ਬੱਸੀ ਦਿੱਤੀ ਹੈ ਜੀ।
ਬੱਚਾ ਕੀ ਦਿੱਤਾ ਨੇ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਸੀ ਪੂਰੀ ਬਰੀਡ ਵਾਲੀ ਹੈ ਜੀ।
ਕਿਆ ਬਾਤ ਆ ਯਾਰ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂ, ਬਾਕੀ ਗਾਂ ਵੀ ਵਧੀਆ ਬਰੀਡ ਵਾਲੀ ਆ, ਲੈ ਬੋਦੀ ਵਾਲੀ ਆ, ਕੋਈ ਹੈ।
ਫੇਸ ਫੂਸ। ਇਹਦਾ ਮੁੱਲ ਜਾਇਜ਼ ਆ?
ਮੁੱਲ ਕਰਾਉਣਾ ਤਾਂ ਇਹਦਾ 66,000, ਸਾਢੇ ਬਾਹਠ ਲੈਣਾ ਤਾਂ ਬਸ।
ਹਾਂਜੀ, 62,500 ਦੀ ਬੈੜ ਬਾਈ ਕਹਿੰਦਾ ਦੇ ਦੇ, ਮਾਨਤਾਨ ਹੋ ਜੂ।
ਹਾਂ, ਬਾਕੀ ਕੋਈ ਨਹੀਂ ਆ, ਠੰਡੀ ਸੀਲ ਆ, ਕੋਈ ਐ ਨਹੀਂ ਲੈ।
ਓਕੇ ਜੀ।
ਹੂੰ।